ਇਹ ਨਾ ਖਿਆਲ ਕਰੋ ਇਹ ਆਉਂਦੇ ਮੈਨੂੰ ਚੁੱਕ ਕੇ ਲੈ ਜਾਣਗੇ। ਆ ਮਰੇ ਨੂੰ ਜ਼ਰੂਰ ਲਿਜਾ ਸਕਦਾ ਕੋਈ ਨਾ ਕੋਈ ਕਿਤੇ। ਉਹ ਮਿੱਟੀ ਹੋਣੀ, ਉਹਦੇ ਨਾਲ ਸੰਬੰਧ ਕੋਈ ਨਹੀਂ। ਜਦੋਂ ਤੱਕ ਸਰੀਰ ਵਿੱਚ ਸਵਾਸ ਹੈ, ਮੈਂ ਨਿਸ਼ਚੇ ਨਾਲ ਕਹਿਣਾ ਚਾਹੁੰਦਾ, ਭਾਵੇਂ ਵੀਹ ਤੀਹ ਤੀਹ ਲੱਖ ਵੀ ਇੱਕ ਬੰਦਾ ਆ ਜਾਵੇ ਪੁਲਿਸ ਦਾ, ਜਿਉਂਦੇ ਨੂੰ ਫੜ ਕੇ ਨਹੀਂ ਲਿਆ ਸਕੇਗਾ। ਗੁਰੂ ਸਾਹਿਬ ਦੀ ਕਿਰਪਾ।
ਜੂਨ ਸੀ ਚੁਰਾਸੀ ਉੱਤੋਂ ਲਈ ਨੀ ਉਬਾਸੀ, ਖੂਨ ਮਾਰਦਾ ਉਬਾਲੇ ਸੀ ਬੜੇ। ਸੂਰਿਆਂ ਨੇ ਮੌਤ ਜੋ ਦਮਾਲੇ ਅੱਜ ਵਲੀ ਵੈਰੀ ਦੇੜਨੇ ਨੂੰ ਕਾਲੇ ਸੀ ਬੜੇ। ਸੰਤਾਂ ਨੇ ਜੋ ਬਚਨਾਂ ਤੇ ਪਹਿਰਾ ਦਿੱਤਾ, ਯਾਦ ਹੈ ਜੀ, ਤੋਰੇ ਸੀ ਟਰੱਕ ਭਰ ਕੇ। ਕਿਹੜੇ ਹੋਏ ਸ਼ਹੀਦੀਆਂ ਦਾ ਨਾਮ ਛੱਕ ਸ਼ਹੀਦ ਬਾਹਰ ਭੱਜੇ ਕਿਹੜੇ ਬਾਹਾਂ ਕਰਕੇ। ਅੱਗੋਂ ਅਠਾਰਾਂ ਸਿੰਘ ਤੇ ਸ਼ਬੇਗ ਸਿੰਘ ਟੱਕਰੇ ਸੀ, ਮੌਤ ਨੂੰ ਨਚਾਇਆ ਫੜ ਕੇ। ਧਰਤੀ ਚੋਂ ਫੈਰ ਆਉਣ ਟੈਂਕੀ ਮੌਤ ਉਗਲੇ ਤੇ ਅੰਬਰਾਂ ਤੇ ਕਾਲ ਕਰਕੇ। ਬੀਬੀ ਉਪਕਾਰ ਕੌਰ, ਬੀਬੀ ਪਰਮਜੀਤ ਕੌਰ, ਛੀਣੀਆਂ ਜਾਈਆਂ ਨੇ ਸਾਡੀਆਂ। ਮੋਹਰ ਸਿੰਘ ਡਟਿਆ ਸੀ, ਟੈਂਕਾਂ ਮੂਹਰੇ ਫਟਿਆ ਸੀ, ਇਹੀ ਨੇ ਕਮਾਈਆਂ ਸਾਡੀਆਂ। ਪਤਨੀ ਸਮੇਤ।